ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਮੋਹਾਲੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਗੈਰ ਕਾਨੂੰਨੀ ਹਥਿਆਰ ਤਸਕਰੀ ਦੇ ਮੋਡਿਊਲ ਦਾ ਕੀਤਾ ਪਰਦਾਫਾਸ਼, ਹਥਿਆਰਾਂ ਸਣੇ ਚਾਰ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, ਜਿਸ ਦੇ ਵਿੱਚ ਦਨਵੀਰ ਬੰਟੀ, ਸਿਕੰਦਰ ਸ਼ੇਖ ਅਤੇ ਕ੍ਰਿਸ਼ਨ ਕੁਮਾਰ ਵਜੋਂ ਮੁਲਜ਼ਮਾਂ ਦੀ ਹੋਈ ਪਛਾਣ। ਮੁਲਜ਼ਮਾਂ ਕੋਲੋਂ ਪੰਜ ਪਿਸਤੌਲ, ਦੋ ਵਾਹਨ ਅਤੇ ਦੋ ਲੱਖ ਰੁਪਏ ਕੈਸ਼ ਹੋਏ ਬਰਾਮਦ। ਡੀਜੀਪੀ ਗੌਰਵ ਯਾਦਵ ਨੇ ਟਵੀਟ ਕਰਕੇ ਦਿੱਤੀ ਅਹਿਮ ਜਾਣਕਾਰੀ। ਚੰਡੀਗੜ੍ਹ ਦੇ ਵਿੱਚ ਕੁੱਤੇ ਪਾਲਣ ਨੂੰ ਲੈ ਕੇ ਨਵੀਆਂ ਹਦਾਇਤਾਂ ਹੋਈਆਂ ਜਾਰੀ। ਰਜਿਸਟਰਡ ਕੁੱਤਿਆਂ ਨੂੰ ਖੁੱਲ੍ਹੇ ਦੇ ਵਿੱਚ ਮਲਮੂਤਰ ਕਰਵਾਉਣ ਦੇ ਉੱਪਰ ਵੀ ਲੱਗਿਆ ਬੈਨ। ਖੁੱਲ੍ਹੇ ਦੇ ਵਿੱਚ ਮਲਮੂਤਰ ਕਰਵਾਉਣ ਦੇ ਉੱਪਰ ਮਾਲਕ ਨੂੰ ਲੱਗੇਗਾ ਦਸ ਹਜ਼ਾਰ ਰੁਪਏ ਦਾ ਜੁਰਮਾਨਾ। American bulldog, American pitbull, bull terrier, Cane Corso, Dogo Argentino ਅਤੇ ਰੋਟਵੀਲਰ ਨਸਲਾਂ ਵੀ ਕੀਤੀਆਂ ਬੈਨ। ਪਹਿਲਾਂ ਤੋਂ ਪਾਲੇ ਗਏ ਪਿਟਬੁਲ ਜਾਂ ਫਿਰ ਜਿਹੜੀਆਂ ਛੇ ਨਸਲਾਂ ਨੇ ਰਜਿਸਟ੍ਰੇਸ਼ਨ ਕਰਵਾਉਣੀ ਹੋਵੇਗੀ ਲਾਜ਼ਮੀ। ਪੰਜ ਮਰਲੇ ਤੱਕ ਦੇ ਘਰ ਦੇ ਵਿੱਚ ਸਿਰਫ ਇੱਕ ਕੁੱਤਾ ਰੱਖਣ ਦੀ ਦਿੱਤੀ ਇਜਾਜ਼ਤ। ਗੀਤ ਤੇ ਹੋਏ ਵਿਵਾਦ ਨੂੰ ਲੈ ਕੇ ਪੰਜਾਬੀ ਗਾਇਕ ਗੁਲਾਬ ਸਿੱਧੂ ਹੋਏ ਭਾਵੁਕ। ਗਾਇਕ ਨੇ ਪੋਸਟ ਪਾ ਕੇ ਫੈਨਸ ਦਾ ਕੀਤਾ ਧੰਨਵਾਦ। ਦਰਅਸਲ ਬੀਤੇ ਦਿਨੀ ਇੱਕ ਗੀਤ ਆਇਆ ਸੀ ਜਿਸ ਦੇ ਵਿੱਚ ਸਰਪੰਚੀ ਨੂੰ ਲੈ ਕੇ ਕੁਝ ਬੋਲ ਸੀ, ਜਿਸ ਤੋਂ ਬਾਅਦ ਸਰਪੰਚਾਂ ਨੇ ਵਿਰੋਧ ਕੀਤਾ ਸੀ, ਜਿਸ ਤੋਂ ਬਾਅਦ ਗਾਇਕ ਨੇ ਮਾਫੀ ਮੰਗੀ ਸੀ ਤੇ ਅੱਜ ਪੋਸਟ ਪਾ ਕੇ ਗੁਲਾਬ ਸਿੱਧੂ ਨੇ ਕਿਹਾ, ਮੈਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੁਣੀਆਂ ਤੇ ਦੇਖੀਆਂ ਨੇ, ਮੈਂ ਅੰਦਰੋਂ ਟੁੱਟ ਚੁੱਕਿਆ ਸੀ, ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ, ਮੈਂ ਤੁਹਾਡੇ ਇਸ ਪਿਆਰ ਦਾ ਹਮੇਸ਼ਾ ਰਿਣੀ ਰਹਾਂਗਾ। ਔਰਾ ਟੂਰ ਦੌਰਾਨ ਪੰਜਾਬੀ ਗਾਇਕ ਦਲਜੀਤ ਦੋਸਾਂਝ ਹੋਏ ਕਈ ਟਿੱਪਣੀਆਂ ਦਾ ਸ਼ਿਕਾਰ। ਲੋਕਾਂ ਨੇ ਟਰੱਕ ਅਤੇ ਉਬਰ ਡਰਾਈਵਰ ਕਹਿ ਕੇ ਕੀਤੀਆਂ ਟਿੱਪਣੀਆਂ। ਦਲਜੀਤ ਨੇ ਲੋਕਾਂ ਨੂੰ ਜਵਾਬ ਦਿੰਦਿਆਂ ਕਿਹਾ ਕਿ ਮੈਨੂੰ ਨਫ਼ਰਤ ਫੈਲਾਉਣ ਵਾਲਿਆਂ ਤੇ ਕੋਈ ਗੁੱਸਾ ਨਹੀਂ, ਮੈਂ ਹੈਰਾਨ ਹਾਂ ਕਿ ਅਜੇ ਵੀ ਲੋਕ ਕਿੱਥੇ ਖੜੇ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਵਿਚਾਲੇ ਹੋਈ ਮੁਲਾਕਾਤ। ਛੇ ਸਾਲਾਂ ਬਾਅਦ ਦੋਹਾਂ ਦੇਸ਼ਾਂ ਦੇ ਰਾਸ਼ਟਰਪਤੀਆਂ ਵਿਚਾਲੇ ਹੋਈ ਅਹਿਮ ਮੁਲਾਕਾਤ। ਦੱਖਣੀ ਕੋਰੀਆ ਦੇ ਬੁਸਾਨ ਦੇ ਵਿੱਚ ਸੌ ਮਿੰਟ ਤੱਕ ਹੋਈ ਗੱਲਬਾਤ। ਦੋਹਾਂ ਵਿਚਾਲੇ ਕਈ ਮੁੱਦਿਆਂ ਦੇ ਉੱਪਰ ਹੋਈ ਚਰਚਾ ਤੇ ਜਿਸ ਤੋਂ ਬਾਅਦ ਹਾਲਾਂਕਿ ਜਿਹੜਾ ਇੱਕ ਸਾਲ ਦਾ ਸਮਝੌਤਾ ਵੀ ਕੀਤਾ ਗਿਆ ਤੇ ਉਸ ਤੋਂ ਵੀ ਅਗਲੀ ਗੱਲ, ਜਿਹੜਾ ਫੈਂਟਾਨਾਈਲ ਦੇ ਉੱਪਰ ਅਮਰੀਕਾ ਚੀਨ ਦੇ ਫੈਂਟਾਨਾਈਲ ਦੇ ਉੱਪਰ ਟੈਰਿਫ ਲਗਾ ਰਿਹਾ ਸੀ, ਉਹ ਇਸ ਮੁਲਾਕਾਤ ਤੋਂ ਬਾਅਦ ਵੀਹ ਪਰਸੈਂਟ ਦੀ ਬਜਾਏ ਦਸ ਪਰਸੈਂਟ ਰਹਿ ਜਾਵੇਗਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਜਾਵੇਗਾ ਸਿੱਖਾਂ ਦਾ ਜੱਥਾ। ਸਤਾਰਾਂ ਸੌ ਛਿਆਨਵੇਂ ਸਿੱਖ ਸ਼ਰਧਾਲੂਆਂ ਦਾ ਜੱਥਾ ਵਾਘਾ ਬਾਰਡਰ ਸਰਹੱਦੀ ਲਾਂਘੇ ਤੋਂ ਜਾਵੇਗਾ ਪਾਕਿਸਤਾਨ। ਚਾਰ ਨਵੰਬਰ ਨੂੰ ਪਾਕਿਸਤਾਨ ਲਈ ਰਵਾਨਾ ਹੋਵੇਗਾ ਸਿੱਖ ਸ਼ਰਧਾਲੂਆਂ ਦਾ ਜੱਥਾ। ਇਕੱਤੀ ਅਕਤੂਬਰ ਅਤੇ ਇੱਕ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਪਾਸਪੋਰਟ ਲੈ ਸਕਦੀਆਂ ਹਨ ਸਿੱਖ ਸੰਗਤਾਂ। ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਵਾ ਕੇ ਤੇਰਾਂ ਨਵੰਬਰ ਨੂੰ ਵਾਪਸ ਪਰਤੇਗਾ ਭਾਰਤ ਜੱਥਾ। ਜੱਗੂ ਭਗਵਾਨਪੁਰੀਆ ਦੀ ਬਟਾਲਾ ਕੋਰਟ ਦੇ ਵਿੱਚ ਹੋਈ ਪੇਸ਼ੀ, ਪੁਲਿਸ ਨੂੰ ਮਿਲਿਆ ਤਿੰਨ ਦਿਨਾਂ ਦਾ ਰਿਮਾਂਡ। ਦਰਅਸਲ ਬੀਤੇ ਦਿਨੀ ਰਾਤ ਲੰਘੀ ਰਾਤ ਨੂੰ ਇੱਕ ਵਜੇ ਅਸਾਮ ਦੀ ਸਿਲਚਰ ਜੇਲ੍ਹ ਤੋਂ ਪੁਲਿਸ ਸਪੈਸ਼ਲ ਜੱਗੂ ਭਗਵਾਨਪੁਰੀਆ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਲੈ ਕੇ ਆਉਂਦੀ ਹੈ। ਥਾਂ ਥਾਂ ਤੇ ਨਾਕੇਬੰਦੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਸੇ ਕੜੀ ਸੁਰੱਖਿਆ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਕੋਰਟ ਨੇ ਬਟਾਲਾ ਪੁਲਿਸ ਨੂੰ ਜੱਗੂ ਭਗਵਾਨਪੁਰੀਆ ਦਾ ਤਿੰਨ ਦਿਨਾਂ ਦਾ ਰਿਮਾਂਡ ਦਿੱਤਾ। ਤੇ ਜ਼ਿਕਰਯੋਗ ਇਹ ਵੀ ਹੈ ਕਿ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਜੱਗੂ ਭਗਵਾਨਪੁਰੀਆ ਦਾ ਫਿਰੌਤੀ ਕਤਲ ਦੇ ਮਾਮਲਿਆਂ ਦੇ ਵਿੱਚ ਨਾਮ ਵੀ ਆਉਂਦਾ, ਤੇ ਇਸ ਤੋਂ ਪਹਿਲਾਂ ਹਾਈ ਕੋਰਟ ਦੇ ਵਿੱਚ ਜੱਗੂ ਭਗਵਾਨਪੁਰੀਆ ਨੇ ਆਪਣੀ ਜਾਨ ਨੂੰ ਖਤਰਾ ਦੱਸ ਕੇ ਫੇਕ ਐਨਕਾਊਂਟਰ ਦਾ ਖਦਸ਼ਾ ਵੀ ਜਤਾਇਆ ਸੀ। ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਹੋ ਸਕਦੀ ਹੈ। ShiromaniAkaliDal ਦੇ ਵੱਲੋਂ ਵਿਧਾਇਕ ਲਾਲਪੁਰਾ ਦੀ ਸੀਟ ਨੂੰ ਚੁਣੌਤੀ ਦੇਣ ਦੀ ਤਿਆਰੀ। ਦਰਅਸਲ ਖਡੂਰ ਸਾਹਿਬ ਤੋਂ ਵਿਧਾਇਕ ਲਾਲਪੁਰਾ ਨੂੰ ਕੋਰਟ ਦੇ ਵੱਲੋਂ, ਤਰਨਤਾਰਨ ਕੋਰਟ ਨੇ ਪਹਿਲਾਂ ਚਾਰ ਸਾਲ ਦੀ ਸਜ਼ਾ ਸੁਣਾਈ ਸੀ ਤੇ ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਲਾਲਪੁਰਾ ਨੇ ਪਟੀਸ਼ਨ ਪਾਈ ਤੇ ਫਿਰ ਹਾਈ ਕੋਰਟ ਨੇ ਉਹ ਰੋ ਸਜ਼ਾ ਦੇ ਉੱਪਰ ਰੋਕ ਲਗਾਉਣ ਤੋਂ ਇਨਕਾਰ ਕੀਤਾ। ਤੇ ਹੁਣ ShiromaniAkaliDal ਦੇ ਐਡਵੋਕੇਟ ਅਰਸ਼ਦੀਪ ਕਲੇਰ ਨੇ ਕਿਹਾ ਕਿ ਜੇਕਰ ਸਪੀਕਰ ਨੇ ਜਲਦ ਫੈਸਲਾ ਨਾ ਲਿਆ ਤਾਂ ShiromaniAkaliDal ਕੋਰਟ ਜਾਵੇਗਾ। ਜੇ ਵਿਧਾਇਕ ਨੂੰ ਸਜ਼ਾ ਹੁੰਦੀ ਹੈ ਤੇ ਉਸੇ ਦਿਨ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਆਪਣੇ ਵਿਧਾਇਕ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤਰੀਕੇ ਦੀ ਟਿੱਪਣੀ akali dal ਦੇ ਆਗੂ ਅਰਸ਼ਦੀਪ ਕਲੇਰ ਹੋਣਾਂ ਦੁਆਰਾ ਕੀਤੀ ਗਈ। ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਦੇ ਲਈ ਅਹਿਮ ਖਬਰ। ਇਕੱਤੀ ਅਕਤੂਬਰ ਨੂੰ ਠੇਕਾ ਮੁਲਾਜ਼ਮਾਂ ਦੇ ਵੱਲੋਂ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇਗਾ। ਪੰਜਾਬ ਰੋਡਵੇਜ਼, ਪਨਬੱਸ ਅਤੇ ਪੀਆਰਟੀਸੀ ਦੇ ਕੰਟਰੈਕਟ ਯੂਨੀਅਨ ਮੁਲਾਜ਼ਮਾਂ ਵੱਲੋਂ ਕੀਤਾ ਐਲਾਨ। ਦੁਪਹਿਰ ਬਾਰਾਂ ਵਜੇ ਤੋਂ ਬਾਅਦ ਨਹੀਂ ਚੱਲਣਗੀਆਂ ਬੱਸਾਂ। ਠੇਕਾ ਮੁਲਾਜ਼ਮਾਂ ਵੱਲੋਂ ਕਿਲੋਮੀਟਰ ਸਕੀਮ ਦਾ ਕੀਤਾ ਜਾ ਰਿਹਾ ਵਿਰੋਧ। ਸਰਦੀ ਦੇ ਮੌਸਮ ਦੇ ਮੱਦੇਨਜ਼ਰ ਚੰਡੀਗੜ੍ਹ ਦੇ ਸਾਰੇ ਸਕੂਲਾਂ ਦਾ ਬਦਲਿਆ ਸਮਾਂ। ਸਿੰਗਲ ਸ਼ਿਫਟ ਸਕੂਲਾਂ ਦੇ ਵਿੱਚ ਸਮਾਂ ਸਵੇਰੇ ਅੱਠ ਵੀਹ ਤੋਂ ਦੁਪਹਿਰ ਦੋ ਵੀਹ ਤੱਕ ਹੋਵੇਗਾ। ਡਬਲ ਸ਼ਿਫਟ ਵਾਲੇ ਸਕੂਲਾਂ ਦੇ ਵਿੱਚ ਛੇਵੀਂ ਜਮਾਤ ਤੋਂ ਉੱਪਰ ਦੀਆਂ ਕਲਾਸਾਂ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਦੁਪਹਿਰ ਇੱਕ ਪੰਦਰਾਂ ਤੱਕ ਹੋਵੇਗਾ। ਸ਼ਾਮ ਦੀ ਸ਼ਿਫਟ ਪਹਿਲੀ ਤੋਂ ਪੰਜਵੀਂ ਤੱਕ ਦੀਆਂ ਦੀ ਕਲਾਸਾਂ ਦਾ ਸਮਾਂ ਦੁਪਹਿਰ ਬਾਰਾਂ ਪੰਤਾਲੀ ਤੋਂ ਸ਼ਾਮ ਪੰਜ ਵਜੇ ਤੱਕ ਹੋਵੇਗਾ। ਸਾਰੇ ਸਰਕਾਰੀ ਸਰਕਾਰੀ ਸਹਾਇਤਾ ਪ੍ਰਾਪਤ ਕਰਨ ਵਾਲੇ ਸਕੂਲਾਂ ਲਈ ਇੱਕ ਨਵੰਬਰ ਤੋਂ ਲੈ ਕੇ ਇਕੱਤੀ ਮਾਰਚ ਤੱਕ ਹੁਕਮ ਰਹਿਣਗੇ ਲਾਗੂ। ਚੰਡੀਗੜ੍ਹ ਸਿੱਖਿਆ ਵਿਭਾਗ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਜਾਰੀ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।